ਸਤਿ ਸ਼੍ਰੀ ਅਕਾਲ ਜੀ। ਮੈਂ Mandeep Sekhon, 3582 YouTube channel, ਅੱਜ ਆਪ ਜੀ ਦੀ ਕਚਹਿਰੀ ਵਿੱਚ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹੋਇਆ। ਸਾਧ ਸੰਗਤ ਜੀ, ਤੁਸੀਂ ਮੈਨੂੰ ਬਹੁਤ ਪਿਆਰ ਬਖਸ਼ਿਆ, ਇੰਨੇ ਪਿਆਰ ਜੋਗਾ ਮੈਂ ਹੈ ਨਹੀਂ ਸੀ। ਮੈਂ ਆਪ ਜੀ ਨੂੰ ਬੇਨਤੀ ਕਰਨ ਲੱਗਿਆ ਕਿ ਮੈਨੂੰ ਹੋਰ ਵੀ ਪਿਆਰ ਬਖਸ਼ੋ, ਤਾਂ ਜੇ ਮੈਂ ਕਿ ਤੁਹਾਡੀ ਕਚਹਿਰੀ ਵਿੱਚ ਹੋਰ ਨਵੇਂ ਤੋਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਵਾਂ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਦੇ ਰਹੋ। ਅੱਜ ਅਸੀਂ ਆਪਣੇ ਬਲੌਗ ਰਾਹੀਂ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਲੱਗੇ ਹਾਂ। ਸੁਰਜੀਤ ਪਾਤਰ ਜੀ ਉਹ ਇਨਸਾਨ ਸਨ ਜਿਨ੍ਹਾਂ ਨੇ ਪੰਜਾਬੀ ਬੋਲੀ ਨੂੰ ਵਰਲਡ ਦੇ ਵਿੱਚ ਇੱਕ ਸਿਖਰ 'ਤੇ ਪਹੁੰਚਾ ਤਾ। ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਨੇ ਜੋ ਪੰਜਾਬੀ ਬੋਲੀ ਲਈ ਕਰਿਆ, ਉਹ ਨਹੀਂ ਕੋਈ ਕਰ ਸਕਦਾ। ਉਹ ਪਦਮ ਸ਼੍ਰੀ ਐਵਾਰਡ ਨੇ। ਉਹਨਾਂ ਨੇ ਜੋ ਵੀ ਸਾਹਿਤ ਲਿਖਿਆ ਜਾਂ ਜੋ ਵੀ ਕਵਿਤਾਵਾਂ ਲਿਖੀਆਂ, ਉਹ ਬਾ ਕਮਾਲ ਲਿਖੀਆਂ ਨੇ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਅਤੇ ਨਾ ਹੀ ਹਰ ਇੱਕ ਨੂੰ ਇਹ ਮੁਕਾਮ ਹਾਸਲ ਹੁੰਦਾ। ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਬੜੇ ਦੁੱਖ ਦੀ ਗੱਲ ਆ, ਪਰ ਆਪਾਂ ਕਰ ਕੁਛ ਨਹੀਂ ਸਕਦੇ, ਜੋ ਪਰਮਾਤਮਾ ਮਨਜ਼ੂਰ ਆ ਉਹੀ ਹੁੰਦਾ। ਅਸੀਂ ਤਾਂ ਸਿਰਫ ਉਹਨਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਇਸੇ ਦੇ ਚੱਲਦੇ ਅਸੀਂ ਉਹਨਾਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਸ਼ਰਧਾਂਜਲੀ ਭੇਟ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ। ਠੀਕ ਆ ਮਹਾਤਮਾ।